ਦਸਮ ਪਾਤਸ਼ਾਹ ਦੇ। ਖਾਲਸਾ ਜੀ, ਜਦੋਂ ਦਸਮ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਫਰਮਾਇਆ ਕਿ ਹੇ ਔਰੰਗਜ਼ੇਬ, ਫੇਰ ਕੀ ਹੋ ਗਿਆ ਕਿ ਤੇਰੇ ਕੋਲ ਸਰਮਾਇਆ ਜ਼ਿਆਦਾ ਹੈ? ਕੀ ਹੋ ਗਿਆ ਕਿ ਤੂੰ ਮੌਕੇ ਦਾ ਹੁਕਮਰਾਨ ਹੈ, ਤੇਰੇ ਕੋਲ ਲਾਵ ਲਸ਼ਕਰ ਫੌਜਾਂ ਨੇ, ਤੂੰ ਜਬਰ ਜਨਾਹ ਕਰਕੇ ਆਪਦੀ ਸਲਤਨਤ ਕਾਇਮ ਰੱਖੀ ਹੈ। ਫੇਰ ਕੀ ਹੋ ਗਿਆ ਕਿ ਜੇ ਤੂੰ ਮੇਰੇ ਚਾਰ ਲੱਖ ਤੇ ਜਿਗਰ ਮੇਰੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ? ਇਹ ਮਤ ਸੋਚੀਂ ਕਿ ਤੂੰ ਸਿੱਖੀ ਦਾ ਬੀ ਸਿੱਖੀ ਨੂੰ ਖਤਮ ਕਰ ਲੇਗਾ। ਸ਼ਹੀਦਾਂ ਦੀ ਧਰਤੀ ਤੇ ਦਸਮ ਪਾਤਸ਼ਾਹ ਦੇ ਬੋਲ ਨੂੰ ਸੱਚ ਕਰਕੇ ਦਿਖਾਉਣ ਵਾਲਿਓ, ਸ੍ਰੀ ਅਕਾਲ ਤਖਤ ਸਾਹਿਬ ਦੇ ਹੋਕੇ ਤੇ ਅਕਾਲ ਤਖਤ ਸਾਹਿਬ ਦੇ ਨਾਮ ਨੂੰ ਜਾਗਦੀ ਜ਼ਮੀਰ ਵਾਲਿਓ, ਇਕੱਤਰ ਹੋਣ ਵਾਲਿਓ, ਆਓ ਸਵਾਸਾਂ ਦੀ ਭਲੀ ਕਰੀਏ। ਫਤਿਹ ਦਾ ਜਵਾਬ ਚੜ੍ਹਦੀ ਕਲਾ 'ਚ ਫਤਿਹ ਤੇ ਦਿਓ, ਦੁਸ਼ਮਣਾਂ ਦੀ ਨੀਹਾਂ ਹਿੱਲ ਜਾਣ, ਸਭ ਨੂੰ ਪਤਾ ਚੱਲ ਜੇ ਕਿ ਖਾਲਸਾ ਪੰਥ ਜਿਉਂਦਾ ਤੇ ਔਰੰਗਜ਼ੇਬ ਦੀ ਔਲਾਦਾਂ ਨੂੰ ਮੂੰਹ ਤੋੜ ਜਵਾਬ ਦਿੰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸੁਰਤ ਜਾਂਦੀ ਸਨ ਉੱਨੀ ਸੌ ਚੁਰਾਸੀ ਦੇ ਵਿੱਚ। ਖਾਲਸਾ ਜੀ, ਇਹ ਘੜੀ ਸੁਲੱਖਣੀ ਹੈ, ਇਹ ਘੜੀਆਂ ਜੀ ਚ ਆਪਾਂ ਹੈ ਇਤਿਹਾਸਕ ਨੇ। ਇਤਿਹਾਸਕ ਇਸ ਕਰਕੇ ਨੇ ਖਾਲਸਾ ਜੀ, ਕਿਉਂਕਿ ਇਹੀ ਦਿਨਾਂ ਦੇ ਵਿੱਚ ਮੇਰੇ ਨੌਜਵਾਨ ਵੀਰ ਬੈਠੇ ਨੇ, ਇਹੀ ਦਿਨਾਂ ਦੇ ਵਿੱਚ ਬੰਦਾ ਬਹਾਦਰ ਨੇ ਮਾਧੋ ਦਾਸ ਬੈਰਾਗੀ ਤੋਂ ਬੰਦਾ ਬਹਾਦਰ ਬਣਿਆ ਦਸਮ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ, ਤੇ ਇਹੀ ਦਿਨਾਂ ਦੇ ਵਿੱਚ ਸਰਹੰਦ ਫਤਿਹ ਹੋਈ ਸੀ। ਇਹ ਘੜੀ ਸੁਲੱਖਣੀ ਖਾਲਸਾ ਜੀ ਇਤਿਹਾਸਕ ਪਲ ਨੇ, ਕਿਉਂਕਿ ਇਹੀ ਦਿਨਾਂ ਦੇ ਵਿੱਚ ਆਉਣ ਵਾਲੇ ਸਮੇਂ ਤੁਸੀਂ ਮਨਾਉਂਗੇ ਜੋ ਘੱਲੂਘਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹੀ ਦਿਨਾਂ ਦੇ ਵਿੱਚ ਇਤਿਹਾਸਕ ਪਲਾਂ 'ਚ ਪੰਚਮ ਪਾਤਸ਼ਾਹ ਨੂੰ ਲਾਹੌਰ ਵਿਖੇ ਸ਼ਹੀਦ ਕੀਤਾ ਗਿਆ। ਇਹ ਤਿੰਨ ਵੱਡੇ ਸਾਕੇ ਨੇ ਖਾਲਸਾ ਜੀ, ਤਿੰਨ ਵੱਡੇ ਸਾਕੇ। ਤਿੰਨਾਂ ਦੇ ਪਿੱਛੇ ਜੇ ਸੋਚ ਹੈ ਤਾਂ ਇੱਕ ਹੈ, ਇੱਕੋ ਸੋਚ ਵਰਤ ਰਹੀ ਹੈ ਕਿ ਸਿੱਖੀ ਦਾ ਬੀ ਕਿਵੇਂ ਖਤਮ ਕੀਤਾ ਜਾਏ, ਸਿੱਖੀ ਨੂੰ, ਸਿੱਖੀ ਖਲੜੇ ਨੂੰ, ਸਿੱਖ ਮਰਿਆਦਾ ਨੂੰ, ਸਿੱਖ ਸਪਿਰਿਟ ਨੂੰ ਕਿਵੇਂ ਖਤਮ ਕੀਤਾ ਜਾਵੇ।
ਪਰ ਖਾਲਸਾ ਜੀ, ਦੁਸ਼ਮਣ ਨੂੰ ਕਿਤੇ ਪਤਾ ਨਹੀਂ, ਮੇਰੇ ਖਿਆਲ ਨਾਲ ਦੁਸ਼ਮਣ ਇਹ ਸੋਚੀ ਬੈਠਾ ਕਿ ਸਿੱਖੀ ਸਪਿਰਿਟ ਤੇ ਸਿੱਖੀ ਦਾ ਬੀਜ ਤੇ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਇੱਟਾਂ ਦਾ ਢੇਰ ਨਹੀਂ ਖਾਲਸਾ ਜੀ। ਉਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਬਖਸ਼ਿਆ ਹੋਇਆ ਇੱਕ ਇਹੋ ਜਿਹਾ ਮੁਜੱਸਮਾ ਹੈ, ਜਿਵੇਂ ਆਪਾਂ ਜਾਪ ਸਾਹਿਬ 'ਚ ਰੋਜ਼ ਪੜ੍ਹਦੇ ਆ, ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸਵਯੰ ਭਵ ਸੁਭੰਗ ਸਰਬਦਾ ਸਰਬ ਜੁਗਤੇ, ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਪੰਗੰਗ ਬੇਪੂਤੇ। ਇਹ ਦੁਸ਼ਮਣ ਨੂੰ ਹਜੇ ਅਨਾੜੀ ਪੁਣੇ 'ਚ ਹਜੇ ਸਮਝ ਨਹੀਂ ਆਈ ਕਿ ਮੀਰੀ ਪੀਰੀ ਦਾ ਸਿਧਾਂਤ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਕੀ ਹੈ। ਮੈਂ ਬੇਨਤੀ ਕਰਨੀ ਹੈ, ਮੇਰੀ ਸੁਰਤ ਜਾਂਦੀ ਜਦੋਂ ਭਾਈ ਦਇਆ ਸਿੰਘ ਭਾਈ ਦਇਆ ਸਿੰਘ ਦਸਮ ਪਾਤਸ਼ਾਹ ਦੇ ਨੀਲੇ ਦੀ ਲਗਾਮ ਫੜੀ ਹੋਈ ਹੈ ਤੇ ਚਾਲੇ ਪਏ ਹੋਏ ਮਹਾਰਾਜ ਨੇ ਨੰਦੇੜ ਨੂੰ। ਮੇਰੀ ਸੁਰਤ ਜਾਂਦੀ ਹੈ, ਭਾਈ ਦਇਆ ਸਿੰਘ ਨੇ ਦਸਮ ਪਾਤਸ਼ਾਹ ਨੂੰ ਕਿਹਾ, ਮਹਾਰਾਜ ਕੁਝ ਬੇਨਤੀਆਂ ਕਰਨੀਆਂ। ਭਾਈ ਦਇਆ ਸਿੰਘ ਨੇ ਕਿਹਾ, ਮਹਾਰਾਜ ਮਨ 'ਚ ਕੋਈ ਫੁਰਨ ਆਇਆ। ਦਸਮ ਪਾਤਸ਼ਾਹ ਨੇ ਕਿਹਾ, ਭਾਈ ਦਇਆ ਸਿੰਘ ਖੁੱਲ ਕੇ ਪੁੱਛ, ਤੇਰੇ ਮਨ 'ਚ ਕੋਈ ਸ਼ੰਕਾ ਨਾ ਰਹਿ ਜਾਏ। ਭਾਈ ਦਇਆ ਸਿੰਘ ਨੇ ਝੋਲੀ ਅੱਡ ਕੇ ਅਰਦਾਸ ਕੀਤੀ, ਹੇ ਕਲਗੀਧਰ ਪਾਤਸ਼ਾਹ, ਸਾਕਾ ਚਮਕੌਰ ਵਾਪਰ ਗਿਆ, ਸਾਕਾ ਸਰਹੰਦ ਵਾਪਰ ਗਿਆ, ਅੱਜ ਆਪਾਂ ਨੰਦੇੜ ਨੂੰ ਚਾਲੇ ਪਾਤੇ, ਮਹਾਰਾਜ ਮਨ 'ਚ ਸ਼ੰਕਾ ਹੈ। ਆਪ ਜੀ ਕਹਿੰਦੇ ਸੀ ਸਿੱਖੀ ਦਾ ਰਾਜ ਆਵੇਗਾ, ਖਾਲਸੇ ਦਾ ਰਾਜ ਆਵੇਗਾ, ਪਾਤਸ਼ਾਹ ਜੀ ਉਹ ਕਿਵੇਂ ਮਹਾਰਾਜ ਆਵੇਗਾ, ਥੋੜਾ ਚਾਨਣਾ ਪਾਓ, ਮਨ 'ਚ ਸ਼ੰਕਾ ਹੈ। ਦਸਮ ਪਾਤਸ਼ਾਹ ਦਾ ਜਵਾਬ ਸੁਣਨਾ ਖਾਲਸਾ ਜੀ, ਦਸਮ ਪਾਤਸ਼ਾਹ ਦਾ ਜਵਾਬ ਬਰੀਕੀ 'ਚ ਸੁਣਿਓ ਤੇ ਮਹਿਸੂਸ ਕਰਿਓ। ਮਹਾਰਾਜ ਨੇ ਕਿਹਾ, ਭਾਈ ਦਇਆ ਸਿੰਘ, ਖਾਲਸਾ ਅਕਾਲ ਪੁਰਖ ਦੀ ਫੌਜ ਹੈ। ਪ੍ਰਗਟਿਓ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਜਦੋਂ ਅਕਾਲ ਪੁਰਖ ਦਾ ਹੁਕਮ ਹੋਇਆ, ਹਵਾ ਇਹੋ ਜਿਹੀ ਚੱਲੇਗੀ, ਜਿਹਨੂੰ ਇਹ ਹਵਾ ਲੱਗਦੀ ਜਾਏਗੀ ਉਹ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਕੌਮ ਇਕੱਤਰ ਹੁੰਦੇ ਜਾਏਗੀ ਤੇ ਇਹੋ ਜਿਹੀ ਧਾਵੇ ਬੋਲੇਗੀ, ਕੌਮ ਇਹੋ ਜਿਹੀ ਬੁਲੰਦੀਆਂ ਤੇ ਜਾਵੇਗੀ ਕਿ ਦੁਸ਼ਮਣ ਦੀ ਰੀੜ੍ਹ ਦੀ ਹੱਡੀ ਟੁੱਟ ਜਾਏਗੀ। ਆਪਾਂ ਜ਼ਿਆਦਾ ਇਤਿਹਾਸ 'ਚ ਨਾ ਜਾਈਏ। ਮੈਂ ਨਹੀਂ ਗੱਲ ਕਰਦਾ ਲਾਹੌਰ ਦਰਬਾਰ ਦੀ, ਮੈਂ ਨਹੀਂ ਗੱਲ ਕਰਦਾ ਮਿਸਲਾਂ ਦੀ, ਮੈਂ ਕਰਦਾ ਵਰਤਮਾਨ ਦੀ ਗੱਲ। ਤੁਸੀਂ ਦੇਖਿਆ ਕਿਸਾਨੀ ਮੋਰਚੇ 'ਚ ਖਾਲਸਾ ਜੀ, ਕਿਵੇਂ ਕੌਮ ਨੇ ਇਕਜੁੱਟ ਹੋ ਕੇ ਮੋਰਚੇ ਫਤਿਹ ਕੀਤੇ। ਅੱਜ ਉਹ ਸਮਾਂ ਫੇਰ ਆ ਗਿਆ। ਸਮਾਂ ਕਿ ਸੰਨ ਚੁਰਾਸੀ ਤੋਂ ਬਾਅਦ ਜਿਵੇਂ ਸਮੁੱਚੀ ਕੌਮ ਨੇ ਧੜੇ ਬੰਦਿਆਂ ਤੋਂ ਉੱਪਰ ਉੱਠ ਕੇ, ਆਪਦੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਕੌਮ ਨੇ, ਸਿੱਖ ਕੌਮ ਨੇ ਇਕਜੁੱਟ ਹੋ ਕੇ ਹਾਂ ਦੇ ਨਾਰੇ ਮਾਰੇ, ਜਿਹਦੇ ਕਰਕੇ ਆ ਪੰਜਾਹ ਸੱਠ ਸਾਲ ਆਪਣੀ ਦਸਤਾਰ, ਆਪਣੀ ਬੋਲੀ, ਆਪਣੀ ਮਰਿਆਦਾ ਪੰਜਾਬ 'ਚ ਰਹੇਗੀ। ਸਿਰਫ ਇੱਕ ਮਿੰਟ ਲੈ ਕੇ ਮੈਂ ਬੇਨਤੀ ਸਮਾਪਤ ਕਰਨ ਲੱਗਿਆ ਖਾਲਸਾ ਜੀ। ਬੇਨਤੀ ਹੈ ਕਿ ਅੱਜ ਫੇਰ ਉਹੀ ਸਮਾਂ ਆਇਆ, ਕੌਮ ਨੂੰ ਤੁਹਾਡੀ ਲੋੜ ਹੈ। ਇੱਕ ਸਮਾਂ ਸੀ ਖਾਲਸਾ ਜੀ, ਇੱਕ ਸਮਾਂ ਸੀ ਜਦੋਂ ਹਥਿਆਰਬੰਦ ਸੰਘਰਸ਼ ਹੁੰਦੇ ਸੀ। ਇੱਕ ਸਮਾਂ ਸੀ ਜਦੋਂ ਸਿੰਘਾਂ ਨੇ ਬੰਦ ਬੰਦ ਕਟਾਏ ਸੀ। ਇੱਕ ਸਮਾਂ ਸੀ ਖਾਲਸਾ ਜੀ ਜਦੋਂ ਸਿੰਘਾਂ ਨੇ ਕਾਠੀਆਂ ਤੇ ਰਾਤਾਂ ਕੱਟ ਕੱਟ ਕੇ ਸਿੱਖੀ ਜਿਉਂਦੀ ਰੱਖੀ। ਆਪਣੇ ਜਿੰਮੇ ਜਿਹੜਾ ਸੰਘਰਸ਼ ਆਇਆ, ਆਪਣੇ ਜਿੰਮੇ ਜਿਹੜਾ ਸੰਘਰਸ਼ ਆਇਆ ਖਾਲਸਾ ਜੀ, ਉਹ ਵਧੀਆ ਹੌਲਾਂ 'ਚ ਬਹਿ ਕੇ ਸਿਰਫ ਹਾਂ ਦਾ ਨਾਰਾ ਮਾਰਨਾ, ਸਿਰਫ ਹਾਂ ਦਾ ਨਾਰਾ ਮਾਰਨਾ ਖਾਲਸਾ ਜੀ, ਸਿਰਫ ਆਪਣੀ ਸਵਾਸਾਂ ਦੀ ਕੂੰਜੀ ਚੋਂ ਦਸਵੰਧ ਕੱਢ ਕੇ ਇਸ ਲਹਿਰ ਨੂੰ ਮਜ਼ਬੂਤ ਕਰਨਾ। ਇਹ ਧਰਤੀ ਪੰਜ ਭੂਤਕ ਹੈ, ਪੰਜ ਭੂਤਕ ਸਰੀਰ ਹੈ, ਪੰਜ ਪਿਆਰਿਆਂ ਦੀ ਰੀਤ ਹੈ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚਾਂ ਕਾ ਗੁਰਸੋ ਏਕ ਧਿਆਨ। ਅਕਾਲ ਤਖਤ ਸਾਹਿਬ ਤੋਂ ਇਹ ਸਥਾਪਿਤ ਪੰਜ ਮੈਂਬਰੀ ਕਮੇਟੀ ਦੇ ਹੱਥ ਮਜ਼ਬੂਤ ਕਰਨਾ ਦਾ ਮਤਲਬ ਹੈ ਅਕਾਲ ਤਖਤ ਸਾਹਿਬ ਦੇ ਹੱਥ ਮਜ਼ਬੂਤ ਕਰਨਾ। ਹਰੇਕ ਸਿੱਖ, ਹਰੇਕ ਮਾਈ ਭਾਈ ਦਾ ਫਰਕ ਹੈ, ਇਹ ਫਰਜ਼ ਹੈ ਕਿ ਭਰਤੀ 'ਚ ਵੱਧ ਤੋਂ ਵੱਧ ਹਿੱਸਾ ਲਏ ਤੇ ਮੁਹਿੰਮ ਨੂੰ ਸਿਖਰ ਤੱਕ ਪਹੁੰਚਾਏ। ਦੂਸਰੀ ਬੇਨਤੀ ਮੈਂ ਕਰਨੀ ਹੈ ਖਾਲਸਾ ਜੀ, ਨਿਗਾਹ ਮਾਰੋ ਦਿੱਲੀ ਤੋਂ ਚਲਦੀਆਂ ਸਾਰੀ ਪਾਰਟੀਆਂ, ਹਰੇਕ ਦੀ ਦਿਲ ਤੇ ਇੱਕ ਅਰਦਾਸ ਸੀ, ਹਰੇਕ ਦੇ ਮਨ 'ਚ ਇੱਕ ਅਰਦਾਸ ਸੀ ਕਿ ਹੇ ਸੱਚਾ ਪਾਤਸ਼ਾਹ, ਕੋਈ ਕਲਾ ਵਰਤਾਓ ਪਾਤਸ਼ਾਹ, ਕੋਈ ਪੰਜਾਬ ਦੀ ਖੇਤਰੀ ਪਾਰਟੀ, ਕੋਈ ਸੂਬੇ ਵਾਲੀ ਪਾਰਟੀ ਜਿਹੜੀ ਸਾਡੀ ਸਿੱਖੀ ਸਿਧਾਂਤ ਤੇ ਗੁਰਮਤ ਦੀ ਰੋਸ਼ਨੀ 'ਚ ਚੱਲਣ ਵਾਲੀ ਪਾਰਟੀ ਸਾਡੇ ਮਸਲੇ ਹੱਲ ਕਰੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਤੋਂ ਹੇਠ ਕਿਹੜੀ ਬਿਹਤਰ ਪਾਰਟੀ ਹੋ ਸਕਦੀ ਹੈ ਖਾਲਸਾ ਜੀ? ਨਿਗਾਹ ਮਾਰੋ ਕਾਂਗਰਸ ਵੱਲ, ਨਿਗਾਹ ਮਾਰੋ ਝਾੜੂ ਵੱਲ, ਨਿਗਾਹ ਮਾਰੋ ਭਗੌੜਿਆਂ ਵੱਲ। ਜੋ ਇਹ ਪੰਜ ਮੈਂਬਰਾਂ ਦੇ ਵਿੱਚ ਕੱਲੇ ਕੱਲੇ ਚ ਖੂਬੀ ਹੈ, ਪੜ੍ਹਾਈ ਲਿਖਾਈ ਹੈ, ਆਤਮਿਕ ਤਿਆਗ ਹੈ, ਉਹ ਹੋਰ ਕਿਸੇ ਵੱਲ ਨਹੀਂ। ਅਕਾਲ ਤਖਤ ਸਾਹਿਬ ਨੇ ਨਿਸ਼ਾਨਾ ਮੱਤੀ ਤੁਹਾਨੂੰ ਇੱਕ ਪੰਜ ਮੈਂਬਰੀ ਜਥੇਬੰਦੀ ਦਿੱਤੀ ਹੈ। ਸਾਰੀ ਸੀਨੀਅਰ ਲੀਡਰਸ਼ਿਪ ਬੈਠੇ ਬੈਠੀ ਹੈ, ਸਾਰਿਆਂ ਨੂੰ ਮੈਂ ਨਾਲ ਜੀ ਆਇਆਂ ਕਹਿੰਦਾ। ਇੱਕ ਬੇਨਤੀ, ਇੱਕ ਬੇਨਤੀ ਮੈਂ ਆਪਦਾ ਮਨ ਦਾ ਫੁਰਨਾ ਸੀਨੀਅਰ ਲੀਡਰਸ਼ਿਪ ਨੂੰ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ। ਇਹ ਆਲੀ ਸਾਹਿਬ, ਉਮੈਦਪੁਰੀ ਸਾਹਿਬ, ਝੁੰਡਾ ਸਾਹਿਬ ਬੈਠੇ ਨੇ, ਵਡਾਲਾ ਸਾਹਿਬ ਬੈਠੇ ਨੇ। ਇੱਕ ਦੋਸ਼, ਅੱਜ ਤੁਸੀਂ ਸਾਹਿਬਜ਼ਾਦਿਆਂ ਦੀ ਧਰਤੀ ਤੇ ਆਏ ਹੋ, ਇੱਕ ਦੋਸ਼ ਖਾਲਸਾ ਪੰਥ ਤੇ ਹਮੇਸ਼ਾ ਮੁੱਢ ਤੋਂ ਲੱਗਦਾ ਹੈ ਇੱਕ ਕੌਮ ਤੇ ਇੱਕ ਦਾਗ ਲੱਗਿਆ ਹੈ ਕਿ ਆਪਾਂ ਨਹੀਂ ਸੰਭਾਲ ਸਕੇ ਆਪਣੇ ਬੁੱਧੀਜੀਵੀਆਂ ਨੂੰ, ਆਪਾਂ ਨਹੀਂ ਸੰਭਾਲ ਸਕੇ ਆਪਣੇ ਹੁਨਰ ਨੂੰ, ਆਪਾਂ ਨਹੀਂ ਸੰਭਾਲ ਸਕੇ ਨਵੀਂ ਪੀੜ੍ਹੀ ਨੂੰ। ਇੱਕ ਦੋਸ਼ ਇਹ ਲੱਗਦਾ ਹੈ ਖਾਲਸਾ ਜੀ ਕਿ ਆਪਣੇ ਦੇ ਵਿੱਚ ਅਕਾਲੀ ਦਲ 'ਚ ਨਹੀਂ ਸੀ ਪ੍ਰਤਾਪ ਸਿੰਘ ਕੈਰੋਂ, ਅਕਾਲੀ ਦਲ ਦੇ ਵਿੱਚ ਨਹੀਂ ਸੀ ਬੀ ਆਰ ਅੰਬੇਦਕਰ, ਅਕਾਲੀ ਦਲ ਦੇ ਵਿੱਚ ਨਹੀਂ ਸੀ ਕਿਸੇ ਕਾਰਨ ਕਰਕੇ ਕਾਂਸ਼ੀ ਰਾਮ। ਅੱਜ ਦੀ ਲੋੜ ਹੈ, ਅੱਜ ਦੀ ਲੋੜ ਹੈ ਸੰਭਾਲਣਾ ਨਹੀਂ, ਸੰਭਾਲਣਾ ਹੁੰਦਾ ਕਿ ਅਹੁਦੇ ਦੇ ਕੇ, ਲੋਲੀਪੌਪ ਦੇ ਕੇ ਸੰਭਾਲਣਾ। ਪਾਣੀ ਪਾਉਣ ਦਾ ਕੰਮ ਕਰਿਓ ਉਹਨਾਂ ਦੀ ਜੜ੍ਹਾਂ 'ਚ, ਤਾਂ ਕਿ ਆਉਣ ਵਾਲੇ ਸਮੇਂ 'ਚ ਨਵੀਂ ਪਨੀਰੀ ਨੂੰ ਉਹ ਚੰਗਾ ਰਾਹ ਦੇ ਕੇ ਦੇ ਸਕਣ। ਦੂਜੀ ਬੇਨਤੀ ਮੈਂ ਕਰਦਾ, ਅਕਾਲੀ ਸੋਚ ਦੀ ਗੱਲ ਚੱਲ ਰਹੀ, ਅਕਾਲੀ ਸੋਚ ਕੀ ਹੈ? ਸਾਹਿਬਜ਼ਾਦਿਆਂ ਦੀ ਧਰਤੀ ਤੇ ਆਇਓ, ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਪਹਿਲੀ ਵਾਰ ਇਤਿਹਾਸ 'ਚ ਖਾਲਸਾ ਜੀ ਜੇ ਜ਼ਿਕਰ ਕਿਤੇ ਅਕਾਲੀ ਦਾ ਆਇਆ ਤਾਂ ਅਨੰਦਪੁਰ ਸਾਹਿਬ ਦਸਮ ਪਾਤਸ਼ਾਹ ਦੇ ਦਰਬਾਰ 'ਚ ਜਦੋਂ ਬਾਬਾ ਫਤਿਹ ਸਿੰਘ ਦਮਾਲਾ ਸਜਾ ਕੇ ਗਏ ਤੇ ਦਸਮ ਪਾਤਸ਼ਾਹ ਨੇ ਕਿਹਾ ਕਿ ਬਾਬਾ ਫਤਿਹ ਸਿੰਘ, ਤੇਰੇ ਵਰਗਾ ਇੱਕ ਪੰਥ ਚੱਲੂਗਾ, ਬੈਠੀ ਨਿਹੰਗ ਸਿੰਘ ਫੌਜਾਂ, ਹਮ ਅਕਾਲੀ ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੁਧਾਰਾ ਹੈ, ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ, ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ, ਸਿਰ ਪਰ ਮੁਕਟ, ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ, ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੇ ਸੀਸ ਹਮਾਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।